ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸਾਰੰਗ ਮਹੱਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ Sri Guru Granth Sahib Ji ਵਿੱਚ ਅੰਗ 1226 ਤੇ ਸੁਸ਼ੋਭਿਤ ਸ਼ਬਦ ਹੈ Pothi Permeshar Ka Thaan। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਚੌਥੇ ਕਾਲੇ ਨੂੰ ਸਾ ਮੰਨ ਕੇ ਸ਼ਬਦ ਵਿੱਚ ਕਿਹੜੇ ਕਿਹੜੇ ਸੁਰ ਲੱਗ ਰਹੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ ਤੇ ਫਿਰ ਸਿੱਖਾਂਗੇ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। ਤਬਲੇ ਦੇ ਨਾਲ ਜੇ ਆਪ ਜੀ ਨੇ ਇਸ ਸ਼ਬਦ ਨੂੰ ਸਿੱਖਣਾ ਹੋਵੇ, ਸ਼ਰਵਣ ਕਰਨਾ ਹੋਵੇ, ਤਾਂ ਮੈਂ ਆਪਣੇ ਵੀਰਾਂ ਵਾਲੇ ਸਕੇਲ ਤੇ ਇਸ ਸ਼ਬਦ ਨੂੰ ਗਾਇਨ ਕੀਤਾ ਹੈ। ਹੁਣ ਆਪਾਂ ਇੱਥੇ ਇੱਕ ਸਥਾਈ ਤੇ ਅੰਤਰਾ ਗਾਇਨ ਕਰਾਂਗੇ, ਫਿਰ ਅਗਲੇ ਅੰਤਰੇ ਨੂੰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Permeshar Ka Thaan Pothi Permeshar Ka Thaan, Permeshar Ka Thaan Pothi Permeshar Ka Thaan। ਸਾਧ ਸੰਗ ਗਾਵੈ ਗੁਣ ਗੋਬਿੰਦ, ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ, ਪੂਰਨ ਬ੍ਰਹਮ ਗਿਆਨ। Permeshar Ka Thaan Pothi Permeshar Ka Thaan, Permeshar Ka Thaan Pothi Permeshar Ka Thaan। ਸਾਧਿਕ ਸਿੱਧ ਸਗਲ ਮੁਨ ਲੋਚੈ, ਬਿਰਲੇ ਲਾਗੈ ਧਿਆਨ। ਸਾਧਿਕ ਸਿੱਧ ਸਗਲ ਮੁਨ ਲੋਚੈ, ਬਿਰਲੇ ਲਾਗੈ ਧਿਆਨ।
ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ, ਪੂਰਨ ਤਾ ਕੋ ਕਾਮ, ਪੂਰਨ ਤਾ ਕੋ ਕਾਮ। Permeshar Ka Thaan Pothi Permeshar Ka Thaan, Permeshar Ka Thaan Pothi Permeshar Ka Thaan। ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। ਪਰਮੇਸ਼ਰ ਕਾ, ਪਾ ਸਾ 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 ਰੇ, ਥਾਨ ਪੋਥੀ, ਨੀ ਸਾ ਸਾ ਨੀ ਨੀ ਸਾ ਰੇ ਰੇ ਸਾ ਨੀ, Permeshar Ka Thaan, ਪਾ ਨੀ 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 ਸਾ ਰੇ ਨੀ ਸਾ। ਅੱਗੇ ਸਥਾਈ ਦੇ ਨਾਲ ਦੀ ਪੰਕਤੀ। ਸਾਧ ਸੰਗ ਗਾਵੈ ਗੁਣ ਗੋਬਿੰਦ, ਸਾਧ ਸੰਗ ਪਾ ਪ ਮ ਰੇ, ਪਾ ਪ ਮ ਰੇ, ਗਾਵੈ ਗੁਣ ਗੋਬਿੰਦ, ਰੇ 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 ਮ ਪ ਪ ਮ ਨੀ ਪ, ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਰੇ ਪ ਮ ਰੇ ਸਾ ਰੇ ਨੀ ਨੀ ਸਾ। ਫਿਰ ਸਥਾਈ ਰਿਪੀਟ ਕਰਕੇ ਪਹਿਲੀ ਪੰਕਤੀ ਤੇ ਅੰਤਰਾ ਲੈਣਾ ਹੈ। ਜਾ ਕੈ ਹਿਰਦੈ ਵਸੈ ਭੈ ਭੰਜਨ, ਜਾ ਕੈ ਹਿਰਦੈ ਵਸੈ ਭੈ ਭੰਜਨ। ਸੇਮ ਸਥਾਈ ਦੀ ਜਿਹੜੀ ਪੰਕਤੀ, ਦੂਸਰੀ ਪੰਕਤੀ ਹੈ, ਸੇਮ ਉਸੇ ਤਰੀਕੇ ਨਾਲ ਇਹ ਅੰਤਰਾ ਹੈ। ਦੇਖੋ, ਜਾ ਕੈ ਹਿਰਦੈ ਵਸੈ ਭੈ ਭੰਜਨ, ਫਿਰ ਅਗਲਾ ਸਟੈਪ ਇਹਦਾ ਥੋੜ੍ਹਾ ਜਿਹਾ ਚੇਂਜ ਹੈ। ਤਿਸ ਜਾਣੈ ਸਗਲ ਜਹਾਨ। ਨੀ ਨੀ ਸਾ ਸਾ ਨੀ ਪਾ ਮਾ ਰੇ ਮਾ ਮਾ ਪਾ। ਤਿਸ ਜਾਣੈ ਸਗਲ ਜਹਾਨ। ਸੇਮ ਇਸੇ ਤਰੀਕੇ ਨਾਲ। ਖਿਨ ਪਲ ਬਿਸਰ ਨਾਹੀ ਮੇਰੇ ਕਰਤੇ। ਇਹ ਨਾਨਕ ਮੰਗੈ ਦਾਨ, ਇਹ ਨਾਨਕ ਮੰਗੈ ਦਾਨ, ਇਹ ਨਾਨਕ ਮੰਗੈ ਦਾਨ। Pothi Permeshar Ka Thaan। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।